ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ ਇੱਕ ਸੌ ਪੈਂਤੀ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ ਚੌਂਹਠ ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਕੁਝ ਦਿਨ ਪਹਿਲਾਂ Fatehgarh Churian ਦੇ ਵਿੱਚ ਇੱਕ ਦੁਕਾਨ ਤੇ ਗੋਲੀ ਚੱਲਦੀ ਹੈ। ਗੋਲੀ ਕਿਸੇ ਹੋਰ ਦੁਕਾਨ ਤੇ ਚੱਲੀ ਔਰ ਫਿਰੌਤੀ ਕਿਸੇ ਹੋਰ ਕੋਲੋਂ ਮੰਗੀ ਗਈ ਸੀ, ਜਿਸ ਤੋਂ ਬਾਅਦ ਗੁਰਦਾਸਪੁਰ ਦੇ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਕਿਹਾ ਸੀ ਕਿ ਉਹਨਾਂ ਦੇ ਬੇਟੇ ਨੂੰ ਇਹਨਾਂ ਵੱਲੋਂ ਹੀ ਧਮਕੀਆਂ ਦਿੱਤੀਆਂ ਜਾ ਰਹੀਆਂ। ਬਟਾਲਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ, ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਨੇ ਰੰਗਦਾਰੀ ਮੰਗੀ ਸੀ। ਇਹ ਰੰਗਦਾਰੀ ਜੈਸਲ ਚੰਬਲ ਨਾਲ ਦੇ ਇੱਕ ਗੈਂਗਸਟਰ ਹੈ ਜਿਸ ਨੇ ਆਪਣੇ ਗੁਰਗੇ ਭੇਜ ਕੇ ਗੋਲੀ ਚਲਵਾਈ ਸੀ। ਜਦੋਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਰਿਮਾਂਡ ਲੈਣ ਤੋਂ ਬਾਅਦ ਜਦੋਂ ਇਹਨਾਂ ਨੂੰ ਵਾਪਸ ਲਿਆਂਦਾ ਜਾ ਰਿਹਾ ਸੀ, ਇੱਕ ਨੇ ਪੁਲਿਸ ਦਾ ਵੈਪਨ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਮਗਰੋਂ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਤੇ ਉਸ ਦੀ ਲੱਤ ਵਿੱਚ ਗੋਲੀ ਲੱਗੀ। ਸਾਡੇ ਨਾਲ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਸਾਹਿਬ ਮੌਜੂਦ ਹੈ, ਗੱਲਬਾਤ ਕਰ ਰਹੇ ਨੇ। ਐਸਐਸਪੀ ਸਾਹਿਬ, ਕਿੰਨੇ ਕੁ ਖਤਰਨਾਕ ਨੇ ਇਹ, ਇਹਨਾਂ ਦਾ ਮਾਮਲਾ ਕੀ ਸੀ, ਕੀਤਾ ਕੀ ਸੀ ਇਹਨਾਂ ਨੇ?
ਇਹ ਚੌਵੀ ਪੱਚੀ ਜੁਲਾਈ ਦੀ ਗੱਲ ਹੈ। ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ। ਇਹਦੇ ਕੋਲ ਰੈਡੀ ਮੇਡ ਗਾਰਮੈਂਟ ਸ਼ੋਰੂਮਸ ਹੈਗੇ ਨੇ। ਇੱਕ ਕੋਟਲੀ ਸੂਰਤ ਮਲੀਆਂ ਦੇ ਵਿੱਚ ਹੈ, ਦੂਜਾ Fatehgarh Churian ਦੇ ਵਿੱਚ ਹੈ। ਤਾਂ ਇਹਨੂੰ ਥ੍ਰੈਟ ਕਾਲ ਆਂਦੀ ਹੈ ਇੱਕ ਜੈਸਲ ਚੈਂਬਲ ਨਾਮ ਦੇ ਇੱਕ ਗੈਂਗਸਟਰ ਦੀ, ਜਿਹੜਾ ਯੂ ਐਸ ਬੈਠਾ ਹੈਗਾ। ਉਹਨੇ ਇਹਦੇ ਕੋਲੋਂ ਪੰਜਾਹ ਲੱਖ ਦੀ ਜਿਹੜੀ ਹੈ ਰੰਗਦਾਰੀ ਅ, ਮੰਗੀ ਸੀਗੀ। ਤਾਂ ਉਦੋਂ ਇਹਨੇ ਪੁਲਿਸ ਦੇ ਨਾਲ ਸੰਪਰਕ ਕਰਤਾ। ਉਸ ਬੇਸਿਸ ਤੇ ਅਸੀਂ ਇੱਕ ਪਰਚਾ ਦਰਜ ਕਰ ਲਿਆ ਸੀਗਾ, ਪਚਾਨਵੇਂ ਨੰਬਰ ਮੁਕੱਦਮਾ ਕੋਟਲੀ ਸੂਰਤ ਮਲੀਆ ਥਾਣੇ ਦੇ ਵਿੱਚ। ਤਾਂ ਉਸ ਤੋਂ ਚਾਰ ਪੰਜ ਦਿਨ ਬਾਅਦ ਇੱਕ ਫਾਇਰਿੰਗ ਇਨਸੀਡੈਂਟ ਹੁੰਦਾ ਹੈ Fatehgarh Churian. ਉੱਥੇ ਇੱਕ ਦਸਤੂਰ ਏ ਦਸਤਾਰ ਨਾਮ ਦੀ ਇੱਕ ਦੁਕਾਨ ਹੈ, ਤਾਂ ਉੱਥੇ ਫਾਇਰਿੰਗ ਹੁੰਦੀ ਹੈ। ਦੋ ਬੰਦੇ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਹੈ, ਫਾਇਰਿੰਗ ਕਰਕੇ ਜਾਂਦੇ ਹੈ। ਸੋ ਉਦੋਂ ਜਿਹੜਾ ਦਸਤੂਰ ਏ ਦਸਤਾਰ ਅ, ਜਿਹੜਾ ਦੁਕਾਨ ਹੈ, ਉਹਦਾ ਜਿਹੜਾ ਓਨਰ ਹੈ ਸਿਮਰਨਜੀਤ ਸਿੰਘ, ਉਹਦੇ ਸਟੇਟਮੈਂਟ ਤੇ ਅਸੀਂ ਪਰਚਾ ਦਰਜ ਕਰ ਲਿਆ, because ਗੋਲੀ ਉੱਥੇ ਚਲੀ ਸੀਗੀ। ਉਸ ਤੋਂ ਬਾਅਦ ਸੀਰੀਅਸ ਮੈਟਰ ਸੀਗਾ, ਸਾਡੀ ਟੀਮਸ ਇਹਦੇ ਵਿੱਚ ਡਿਪਲੋਏ ਹੋ ਗਈਆਂ ਸੀਗੀਆਂ ਐਂਡ ਇਵੈਂਚੁਅਲੀ ਬਹੁਤ ਮਿਹਨਤ ਕਰਕੇ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ ਫੜੇ ਗਏ ਹੈ। ਇੱਕ ਰਵਿੰਦਰ ਸਿੰਘ ਨਾਮ ਦਾ ਬੰਦਾ, ਇੱਕ ਹਰਪ੍ਰੀਤ ਸਿੰਘ ਨਾਮ ਦਾ ਬੰਦਾ ਹੈ, ਤਾਂ ਦੋਨੋਂ ਅਸੀਂ ਅ, ਅ, ਫੜੇ ਹੈਗੇ। ਤਾਂ ਉਹਦੇ ਵਿੱਚ ਫਿਰ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਗੈਂਗਸਟਰ ਹੈ ਜੈਸਲ ਚੰਬਲ, ਜਿਹਨੇ ਇਹਨਾਂ ਨੂੰ ਫਿਰੌਤੀ ਮੰਗੀ ਸੀਗੀ, ਇਹਨੇ ਇੱਕ ਗਾਂਹ ਇੱਕ ਬੰਦਾ ਹਾਇਰ ਕਰ ਲਿਆ ਸੀਗਾ ਤਰਨ ਤਾਰਨ ਦਾ, ਜਿਹਦੀ ਅਸੀਂ ਸ਼ਨਾਖਤ ਗੁਪਤ ਰੱਖ ਰਹੇ ਹਾਂ। ਤਾਂ ਉਹਨਾਂ ਨੇ ਇਹਨਾਂ ਨੂੰ ਰੋਪ ਇਨ ਕਰ ਲਿਆ ਅ, ਪੈਸੇ ਦੀ ਲਾਲਚ ਦੇ ਇਵਜ਼ ਕਿ ਤੁਸੀਂ ਉੱਥੇ ਕੰਮ ਕਰਨਾ ਹੈ। ਤਾਂ ਫਿਰ ਉਸ ਚੀਜ਼ ਤੇ ਉਸ ਕਹਿ- ਉਹਨਾਂ ਦੇ ਕਹਿਣ ਤੇ ਉੱਤੇ ਉਹਨਾਂ ਨੇ ਇਹ ਗੋਲੀ ਚਲਾਈ ਸੀ ਉੱਥੇ।
ਸਰ, ਇਹ ਜਿਹੜੇ ਦੋ ਲੋਕ ਗ੍ਰਿਫਤਾਰ ਕੀਤੇ ਗਏ ਸੀ, ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤੇ ਗਏ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡਸ ਕੀ ਨੇ, ਪਹਿਲਾਂ ਕਿੰਨੇ ਕਿੰਨੇ ਮਾਮਲੇ ਦਰਜ ਨੇ ਔਰ ਇਹਨਾਂ ਦੀ ਏਜ ਕੀ ਹੈ?
ਤਾਂ ਇਹ ਅ, ਪੱਚੀ ਤੋਂ ਤੀਹ ਅ, ਦੀ ਏਜ ਕੈਟਾਗਰੀ ਦੇ ਵਿੱਚ ਹੈਗੇ ਨੇ। ਇੱਕ ਦਾ ਨਾਮ ਰਵਿੰਦਰ ਸਿੰਘ ਹੈ, ਇਹਦੇ ਬਰਖਲਾਫ ਇੱਕ ਸਨੈਚਿੰਗ ਦਾ ਤਿੰਨ ਸੌ ਉਨਾਸੀ ਬੀ ਦਾ ਪਰਚਾ ਪਹਿਲਾਂ ਦਰਜ ਹੈਗਾ ਉੱਥੇ ਛਾਟੇ ਅ, ਅੰਮ੍ਰਿਤਸਰ 'ਚ। ਤਾਂ ਦੂਸਰਾ ਜਿਹੜਾ ਹਰਪ੍ਰੀਤ ਸਿੰਘ ਹੈਪੀ ਹੈ, ਜਿਸਨੇ ਮੌਕੇ ਤੇ ਗੋਲੀ ਚਲਾਈ ਸੀਗੀ, ਇਹਦੇ ਬਰਖਲਾਫ ਪਹਿਲਾਂ ਇੱਕ ਤਿੰਨ ਸੌ ਸੱਤ ਦਾ ਅ, ਮੁਕੱਦਮਾ ਦਰਜ ਹੈ।
ਜੇ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਦੀ ਗੱਲ ਕੀਤੀ ਤੇ ਪਰਿਵਾਰ ਚ ਕੌਣ ਕੌਣ ਆ, ਇਹ ਕੀ ਕਰਦੇ ਸੀ?
ਇਹ ਕਦੀ ਕਦੀ ਮਜ਼ਦੂਰੀ ਦਾ ਕੰਮ ਕਰਦੇ ਸੀਗੇ। ਇਹਦੇ ਵਿੱਚ ਜਿਹੜਾ ਰਵਿੰਦਰ ਹੈ, ਇਹਦਾ ਉਹ ਕਾਰ ਮਕੈਨਿਕ ਦਾ ਕੰਮ ਕਰਦਾ ਸੀਗਾ।
ਇਹਨਾਂ ਨੂੰ ਅੱਜ ਜਿਸ ਤੇ ਗੋਲੀ ਲੱਗੀ, ਇਹਨੇ ਐਕਚੁਅਲ ਕੀਤਾ ਕੀ ਜਿਹਨੂੰ- ਜਿਹੜਾ ਕਿ ਇਹਨੂੰ ਐਨਕਾਊਂਟਰ ਕਰਨਾ ਪਿਆ?
ਇਹ ਐਨਕਾਊਂਟਰ ਨਹੀਂ ਕਰਨਾ ਪੈ ਗਿਆ। ਅਹ ਤਾਂ ਬੇਸਿਕਲੀ ਮੌਕੇ ਤੇ ਕੀ ਹੋਇਆ ਸੀਗਾ, ਜਦੋਂ ਕੋਰਟ ਦੇ ਵਿੱਚ ਅਹ, ਇਹਨਾਂ ਨੂੰ ਲੈ ਕੇ ਆਉਣਾ- ਅਹ, ਅਸੀਂ ਲੈ ਕੇ ਆ ਰਹੇ ਸੀਗੇ, ਤਾਂ ਉਦੋਂ ਅਹ, ਜਿਹੜਾ ਅਹ, ਸ- ਨਾਲ ਜਿਹੜੀ ਐਸਕੋਰਟ ਪਾਰਟੀ ਸੀਗੀ, ਤਾਂ ਉਦੋਂ ਇਹਨਾਂ ਨੇ ਜਿਹੜਾ ਉਹਦਾ ਜਿਹੜਾ ਅਸਲਾ ਹੈ ਉਹ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ। There was scuffle and that ensuing scuffle he sustained one bullet injury. ਤਾਂ ਉਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ ਸੀਗਾ। ਉੱਥੇ ਡਾਕਟਰਸ ਨੇ ਇਹਨੂੰ ਸੇਫ ਡਿਕਲੇਅਰ ਕਰਤਾ। He is under treatment, he is fine.
ਇਹਦੇ ਇੱਕ ਗੋਲੀ ਕਿੱਥੇ ਲੱਗੀ ਹੈ?
ਲੱਤ 'ਚ ਲੱਗੀ।
ਜੇ ਦੇਖਿਆ ਜਾਵੇ ਤਾਂ ਕਿੰਨੇ ਕੁ ਖਤਰਨਾਕ ਨੇ ਇਹ ਗੈਂਗਸਟਰ, ਜਾਂ ਜੈਸਲ ਚੰਬਲ ਦੀ ਗੱਲ ਕੀਤੀ ਜਾਵੇ ਤਾਂ ਅਜੇ ਤੱਕ ਕਿੰਨੇ ਕੁ ਲੋਕਾਂ ਕੋਲ ਫਿਰੌਤੀਆਂ ਮੰਗ ਚੁੱਕੀ ਹੈ ਤੇ ਕਿੰਨੇ ਕੁ ਪਰਚੇ ਦਰਜ ਹੈ?
ਇਹਦਾ ਪਿੱਛੇ ਵੀ ਅਸੀਂ ਇੱਕ ਮੋਡਿਊਲ ਬਸਟ ਕੀਤਾ ਸੀਗਾ। ਤਾਂ ਇਹ ਮੋਸਟਲੀ ਜਿਹੜਾ ਤਰਨ ਤਾਰਨ ਵਾਲਾ ਏਰੀਆ ਹੈ ਉੱਥੇ ਐਕਟਿਵ ਹੈਗਾ, ਬਟ ਇੱਥੇ ਹੁਣ ਇਹਨੇ ਪਹਿਲੀ ਵਾਰੀ ਇਸ ਤਰ੍ਹਾਂ ਦੀ ਹਰਕਤ ਕੀਤੀ ਸੀਗੀ, ਤਾਂ ਉਹਦੇ ਵਿੱਚ ਜਿਹੜੇ ਇਹਦੇ ਫੁੱਟ ਸੋਲਜਰਸ ਹੈ ਉਹ ਫੜੇ ਗਏ।
ਧੰਨਵਾਦ। ਐਸਐਸਪੀ ਸੁਹੇਲ ਕਾਸਿਮ ਮੀਰ ਸਾਹਿਬ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੇ ਪਹਿਲਾਂ ਵੀ ਮਾਮਲੇ ਕ੍ਰਿਮੀਨਲ ਦਰਜ ਨੇ। ਜੈਸਲ ਚੰਬਲ ਖੁਦ ਤਾਂ ਅਮਰੀਕਾ ਬੈਠਾ ਹੈ, ਪਰ ਉਸਦੇ ਗੁਰਗੇ ਜੋ ਸੀ ਉਹ ਫਿਰੌਤੀ ਮੰਗਣ ਗਏ ਸੀ, ਗੋਲੀ ਚਲਾਈ, ਜਿਸ ਮਗਰੋਂ ਬਟਾਲਾ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕੀਤਾ। ਪਰ ਅੱਜ ਜਦੋਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾ ਕੇ ਵਾਪਸ ਲਿਆਂਦਾ ਜਾ ਰਿਹਾ ਸੀ ਤਾਂ ਪੁਲਿਸ ਦਾ ਹੀ ਵੈਪਨ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਇੱਕ ਦੀ ਲੱਤ ਵਿੱਚ ਵੀ ਗੋਲੀ ਲੱਗੀ। ਵੈਸੇ ਤਾਂ ਉਹਦੀ ਜਾਨ ਬਚ ਗਈ ਹੈ, ਬਟਾਲਾ ਦੇ ਸਰਕਾਰੀ ਹਸਪਤਾਲ ਪੁਲਿਸ ਨੇ ਦਾਖਲ ਕਰਾ ਦਿੱਤਾ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।